ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Desi jatt sidhu vlog ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਕਰਦੇ ਹਾਂ ਜੀ ਅੱਜ ਦੇ ਵਲੌਗ ਦੀ ਸ਼ੁਰੂਆਤ। ਅਸੀਂ ਸਾਰੇ ਠੀਕ ਠਾਕ ਹਾਂ, ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਅੱਜ ਅਸੀਂ ਪਹੁੰਚੇ ਸੀ, ਮੇਰੇ ਮਾਮਾ ਜੀ ਦੀ ਬਰਸੀ ਹੈਗੀ, 7ਵੀਂ ਬਰਸੀ ਹੈਗੀ ਜੀ ਮੇਰੇ ਮਾਮਾ ਜੀ ਦੀ। ਤੇ ਮੈਂ ਆਪਣੇ ਨਾਨਕੇ ਘਰ ਆਏ ਹੋਏ ਸੀ, ਮੈਂ ਤੇ ਗੁਰਸ਼ਰਨ ਆਏ ਸੀ, ਗੁਰਸ਼ਰਨ ਦੇ ਡੈਡੀ ਸੀ ਘਰ ਸੀ। ਤੇ ਅਸੀਂ ਮੇਰੀ ਮੰਮੀ ਤੇ ਮੇਰਾ ਭਰਾ, ਉਹਨਾਂ ਨਾਲ ਮੈਂ ਆ ਗਈ ਸੀ। ਤੇ ਉਹੀ ਗੱਲ ਹੈ ਜੀ, ਦਿਨ ਜਾਂਦਿਆਂ ਨੂੰ ਪਤਾ ਨਹੀਂ ਲੱਗਦਾ ਨਾ, ਦਿਨ ਕਦੋਂ ਲੰਘ ਜਾਂਦੇ ਨੇ। ਤੇ ਇੰਨਾ ਸਮਾਂ ਹੋ ਗਿਆ, ਐਂ ਲੱਗਦਾ ਵੀ ਕੁਝ ਕੁ ਟਾਈਮ ਦੀ ਗੱਲ ਹੀ ਹੈਗੀ। ਤੇ ਉਹੀ ਗੱਲ ਹੈ ਜੀ, ਮੇਰੇ ਮਾਮਾ ਜੀ ਸਾਨੂੰ ਬਹੁਤ ਪਿਆਰ ਕਰਦੇ ਸੀ। ਤੇ ਬਸ ਜੀ ਉਹਨਾਂ ਦੇ ਆਪਾਂ ਨਿਮਿਤ ਜਿਹੜੀ ਬਰਸੀ ਰੱਖੀ ਹੋਈ ਹੈਗੀ, ਤੇ ਉਹ ਤਾਂ ਕੱਲ੍ਹ ਨੂੰ ਭੋਗ ਪਊਗਾ, ਆਪਾਂ ਇੱਕ ਦਿਨ ਪਹਿਲਾਂ ਆ ਗਏ। ਤੇ ਐਂ ਵੀ ਚਲ ਮਾਸੀ ਜੀ ਨਾਲ ਕੰਮ ਧੰਦਾ ਕਰਵਾਵਾਂਗੇ, ਫਿਰ ਇਕੱਲੇ ਉਹਨਾਂ ਨੂੰ ਵੀ ਔਖਾ ਗਾ। ਤੇ ਚਲੋ ਜੀ, ਤੁਹਾਨੂੰ ਵੀਡੀਓ ਆਪਾਂ ਦਿਖਾਵਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ।
ਆ ਚੱਕ ਲੈ ਹੋਰ ਸਮੋਸੇ।
ਇਹਨਾਂ ਨੂੰ ਦੇ ਦੇ।
ਪਰਵਿੰਦਰ ਨੇ ਹਾਂ, ਲੈ ਗਈ।
ਮਹਿੰਦਰ ਭੋਲਾ।
ਪਰਵਿੰਦਰ ਬਾਗ ਗਿਆ ਸੀ, ਉਹ ਤਾਂ ਆਇਆ ਨਹੀਂ ਕਹਿੰਦਾ, ਉਹ ਤਾਂ ਕਣਕ ਬੀਜਦਾ ਅੱਜ।
ਦੁੱਖੀ ਸਹੀ ਤੂੰ ਬੈਠਣਾ ਹੀ ਹੈਗਾ।
ਘਰ ਨੂੰ ਉੱਥੇ ਬਹਿ 2 ਘੰਟੇ ਬਰਬਾਦ
ਤੇਰੀ ਚਾਹ ਤਾਂ ਹੈ ਹੀ ਨਹੀਂ। ਚਾਹ ਮਾਸੜ ਜੀ ਪੀ ਗਏ ਮੈਨੂੰ ਲੱਗਦਾ। ਪੀ ਲੈ। ਆਨੇ ਜੀ ਮੇਰੇ ਮਾਮਾ ਜੀ ਵਿਚਾਰੇ। ਆ ਜੁੱਤੀ ਕੋ ਫਿੱਟੀ ਕਰੀ ਜਾਂਦਾ ਪੁੱਤ।
ਦੁਬਾਰੇ ਥੋੜਾ ਮੰਮਾ ਜੀ ਦੁਬਾਰੇ ਸਾਫ।
ਓਏ ਮੋਬਾਈਲ ਬੰਦ
ਮੈਂ ਰੱਖਿਆ ਉੱਥੇ ਬਹਿ ਕੇ ਖਾਣਾ ਕੀ ਮਾਰੂੰਗਾ, ਅੰਦਰ ਬਹਿ ਜਾਓ। ਅੰਦਰ ਹੀ ਆ, ਅੰਦਰ ਜਾਓ।
ਮੱਥਾ ਟੇਕ।
ਚਾਹ ਪੀ
ਆ ਗੱਡੀ ਨੂੰ ਚਾਹ ਫੜਾ ਦੇ ਉਹਨੂੰ।
ਆਉਂਦਾ ਨਹੀਂ।
ਕੰਮ ਪਹਿਲਾਂ ਤੇ
ਪੈਸੇ ਨਹੀਂ ਮੈਂ ਕਿਹਾ ਪੈਸੇ ਤੇ ਭਾਵੇਂ ਫੋਨ ਕਰਕੇ ਆਟੋ ਓਏ ਆਈ ਰੱਖ।
ਲੈ ਮੱਥਾ ਟੇਕ।
ਲੈ ਵੜਾ।
ਅੱਜ ਉਹ ਸਾਡੇ ਉਹ ਸੀ ਉਸ ਘਰੇ ਦਾ, ਮੈਂ ਤਾਂ ਆਖਿਆ ਸੀ ਮੈਂ ਤੂੰ ਆ ਜੀ।
ਫਿਰ ਸਾਡੇ ਨਹੀਂ ਆ ਜਾਣਾ ਕਰਕੇ।
ਹਾਂ, ਤੇ ਉਹ ਉਹਨਾਂ ਦੇ ਜਾਣਾਗਾ ਅਤਲੇ।
ਨਹੀਂ, ਫਿਰ ਮੈਂ ਕਿਹਾ ਕੱਲਾ ਆ ਮੈਂ ਸੁੱਖੀ ਲੈ ਕੇ ਆਊ ਤਾਂ ਕਰਕੇ। ਚਾਹ ਮੈਂ ਚਾਹ।
ਸੁੱਖੀ ਦਾ ਗੱਲ ਵੀ ਹੋਈ ਆ।
ਸੁੱਖੀ ਜਾ ਵੀ ਲੱਭੋਂ ਦੇਖਣੀ ਉਹਦਾ ਨਾ। ਆਪਣੇ ਨਹੀਂ ਹੈਗਾ ਜਾਂ ਦੂਜਾ ਨਾ ਮਦਾਨਾ ਆਪਣਾ ਬਰੀਕ ਬਰੀਕ ਲਾਉਂਦਾ।
ਹਾਂ, ਮਾਸੀ ਕਹਿੰਦੀ ਬਾਹਲਾ ਸਾਰੇ ਸਾਰੇ ਵਧੀਆ ਮੰਨਿਆ।
ਬਾਹਰ ਲਾ ਨਾ। ਉਹ ਸਾਡੇ ਬਰੀਕ ਬਰੀਕ ਦੇ ਦਿੰਦੇ ਨੇ ਦਾਣੇ ਜੇ, ਮੈਂ ਤਾਂ ਉਹ ਐ ਭਰ ਮਾਰੀ ਸੀ ਚਰਾਸੇ ਨਿਕਲੇ, ਉਹ ਬਦਾਮ ਵਧੀਆ ਲੱਗਦਾ। ਲੈ ਪੁੱਤ, ਬੈਠੋ।
ਹਾਂ ਹਾਂ ਹਾਂ, ਛੇਤੀ ਕਰਦੇ ਬਸ, ਆਪੇ ਪਾ ਦਾਂਗੇ ਧੋ ਕੇ, ਆਪੇ ਪਾ ਦਾਂਗੇ।
ਮੜਾ ਛੇਤੀ ਕਰੋ ਫਿਰ। ਡੋਂਗੋ ਕੇ ਰੱਖ।
ਤੇ ਹਾਂਜੀ, ਹੁਣ ਆਪਾਂ ਭੋਗ ਦੀ ਬਸ ਤਿਆਰੀ ਹੋ ਚੁੱਕੀ ਹੈਗੀ ਤੇ ਪ੍ਰਸ਼ਾਦਾ ਪਾਣੀ, ਬਾਬਾ ਜੀ ਦਾ ਲੰਗਰ ਪਾਣੀ ਹੈ ਜਿਹੜਾ ਤਿਆਰ ਕਰੀ ਜਾਂਦੇ ਆ ਬਸ।
ਚੱਲਾਂਗੇ।
ਆਪਣੇ ਨੂੰ ਖਾ ਕੇ ਲਿਆਊ ਅਜੇ। ਜਿਹੜਾ ਲੋਕ ਵੱਧ ਟਾਈਮ ਨਾ ਖਾਓ। ਪੱਤੇ ਫੜਾ ਦੇ।
ਮੇਰਾ ਕੋਈ ਨਾ ਟੱਪੀ ਜਾਂਦੀ ਕੋਈ ਕਈ ਗੱਲੇ ਕਰੇ
ਫੋਟੋ ਖਿੱਚ ਦੇ ਕੱਲੀ ਕੱਲੇ ਕੱਲੇ।
ਕੀ ਹੋ ਗਿਆ?
ਉਧਰ ਹੀ ਲਾਇਆ ਉਹਨਾਂ ਨੇ। ਉਹ ਰਾਤੀ ਤੇ ਲਾਇਆ ਉੱਥੇ। ਸਟਾਰਟ ਨਹੀਂ ਕਰਦਾ, ਰੇੜ ਕੇ ਫਿਰ।
ਨਾਨਕ ਥਿਰ ਹਰ ਭਗਤ ਹੈ।
ਰਾਖੋ ਮਨ ਮਾਹੇ।
ਜਗ ਰਚ
ਕੀ ਭੀਟਾ।
ਰਾਮ ਗਇਓ ਰਾਵਣ ਗਇਓ।
ਰਾਗ ਭੈਰੂ ਬੈ ਕਰਹੀ, ਸੰਗ ਰਾਗਨੀ ਪੰਜ ਉਚਰਹੀ। ਅਸਤ ਤਜੀ ਨਹਿ ਜਾਈ।
ਨਿਤ ਨਿਤ ਰਖੋ ਉਰ ਧਾਰੂ।
ਤਮ ਸੰਸਾਰ ਚਰਨ ਲਗ ਤਰੀਐ, ਸਤ ਨਾਨਕ ਪ੍ਰੇਮ। ਸ਼ਲੋਕ ਮਹੱਲਾ।
ਪੰਜਵਾਂ।
ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਮੈਂ ਨਿਰਗੁਣਿਆਰੇ ਕੋ ਗੁਣ ਨਾਹੀ।
ਸੋਈ।
ਉਹਨਾਂ ਵਿੱਚ ਆਇਆ। ਉਧਰ ਸੋਹਿਨਾ ਤੇ ਮੋਹਿਨਾ ਉਹ ਅੰਮ੍ਰਿਤ ਵੇਲੇ ਉੱਠੇ। ਜਦੋਂ ਉਹਨਾਂ ਨੇ ਫੁੱਲਾਂ ਦਾ ਹਾਲ ਵੇਖਿਆ, ਉਹਨਾਂ ਨੇ ਫੁੱਲ ਤੇ ਬੜੀ ਭਾਵਨਾ ਦੇ ਨਾਲ ਤਿਆਰ ਕੀਤੇ ਸਨ।
ਅਗਨੀ ਪੰਜ ਉਚਰਹੀ। ਪ੍ਰਿਥਮ ਭੈਰਵੀ ਬਿਲਾਵਲੀ, ਪੁਨਿਆ ਕੀ ਗਾਵਹਿ ਵੰਗਲੀ। ਪੁਨਿ ਅਸਲੇ ਕੀ ਕੀ ਭਈ ਵਾਰੀ, ਏ ਭੈਰੋਂ ਕੀ ਪੰਚੂ ਨਾ ਥਾਪਈ। ਗੋਂਡ ਕਰੀ ਅਰ ਦੇਵ ਗੰਧਾਰੀ, ਗੰਧਾਰੀ ਸੇ ਉਤੀ ਉਚਾਰੀ। ਧਨਾਸਰੀ ਏ ਪੰਚੂ ਗਾਈ। ਮਾਲ ਰਾਗ ਮਨ ਕਲੋਲ ਗਾਇਨ ਤਾਰ ਮਿਲਾਵਈ। ਤੇਲੰਗੀ ਦੇਵ ਕਰੀ ਆਈ, ਵਸੰਤੀ ਸੰਧੂਰ ਸੁਹਾਈ। ਸਰਸ ਹੀਰੀ ਲੈ ਭਾਰਜਾ, ਸੰਗ ਲਾਈ ਪੰਚੂ ਆਰਜਾ। ਸੁਰਮਾਨੰਦ ਭਾਸ ਕਰ ਆਈ, ਚੰਦਰ ਬਿੰਬ ਮੰਗਲਨ ਸੁਆਈ। ਸਰਸ ਭਾਨੁ ਆਹੀ ਵਿਨੋਦਾ, ਗਾਵੈ ਸਰਸੁ ਸੰਤ ਕਮੋਦਾ। ਅਸ਼ਟ ਪੁੱਤਰ ਮੈਂ ਕਹੀ ਸਵਾਰੀ, ਪੁਨ ਆਈ ਦੀਪਕ ਕੀ ਵਾਰੀ। ਕਾਸ਼ੀਲੀ ਪਟ ਮੰਜਰੀ, ਟੋਡੀ ਕਹੀ ਅਲਾਪ। ਗਾਵ ਦਿਓ ਗੂਜਰੀ, ਸੰਗ ਦੀਪਕ ਕੀ ਥਾਪ। ਕਾਲੰਕਾ ਕੁੰਤਲ ਔਰ ਕਮਲ ਕੁਸਮ ਚੰਪਕ ਕੀ ਨਾਮਾ। ਗੌਰਾ ਕੰਦਰਾ ਕਲਿਆਣਾ।
ਮਾਇਆ ਮਦ ਮਾਤਾ। ਮਰਣਾ ਚੀਤ ਨ ਆਵੈ। ਮੇਰੇ ਰਾਮ।
ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ,
ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ,
ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ,
ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ,
ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ,
ਓ ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ,
ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ,
ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।